Beat me, hate me, you can never break me. Will me, thrill me, you can never kill me.
ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਠੀਕ ਠਾਕ ਹੋ ਤੁਸੀਂ ਸਾਰੇ? ਲੈ ਰਹੇ ਹੋ ਨਜ਼ਾਰੇ, ਆ ਰਹੇ ਨਜ਼ਾਰੇ ਉੱਪਰ ਥੱਲੇ, ਥੱਲੇ ਉੱਪਰ। ਸਾਈਡੋਂ ਸਾਈਡ ਤੋਂ ਇਸ ਸਾਈਡ ਤੋਂ ਉਸ ਸਾਈਡ ਤੋਂ ਉਸ ਸਾਈਡ ਤੋਂ ਉਸ ਸਾਈਡ ਤੱਕ ਚਾਰੇ ਪਾਸਿਓਂ ਨਜ਼ਾਰੇ ਆ ਰਹੇ ਆ ਨਾ, ਨਜ਼ਾਰੇ ਲਵੋ, ਕਿਉਂਕਿ ਜ਼ਿੰਦਗੀ ਇੱਕ ਨਜ਼ਾਰਾ ਹੈ, ਯਹਾਂ ਆਨਾ ਨਹੀਂ ਦੁਬਾਰਾ ਹੈ। ਔਰ ਅੱਜ ਅਸੀਂ ਅਮਰਤਾ ਦੇ ਕੂਸੇ ਦਾ ਅੰਦਰਲਾ ਪਾਸਾ ਖੋਲ ਕੇ ਵੀ ਬੱਚੇਦਾਨੀ ਦਾ ਪਾਉਣਾ ਖਿਲਾਰਾ ਹੈ, ਕਿਉਂਕਿ ਇਹ ਬੀਬੀ ਜਿਹੜੀ ਆਪਣੇ ਆਪ ਨੂੰ ਬੜੀ ਸੱਚੀ ਸਵਿਤਰੀ ਸਮਝਦੀ ਆ, ਲੋਕਾਂ ਸਾਹਮਣੇ ਆਪਣੇ ਆਪ ਨੂੰ ਸੱਚੀ ਸਵਿਤਰੀ ਦੱਸਦੀ ਆ ਨਾ, ਇਹ ਕਿੰਨੀ ਘਟੀਆ ਗੰਦੀ ਔਰਤ ਹੈ, ਮੈਂ ਤੁਹਾਨੂੰ ਹੁਣ ਦੱਸਦੀ ਆ। ਤੁਸੀਂ ਜਿੰਨੇ ਵੀ ਕ੍ਰੀਏਟਰ ਦੇਖੇ ਹੋਣਗੇ, ਹਨਾ, ਸਾਰਿਆਂ ਨੇ ਕਮਲ ਕੌਰ ਦੇ ਉੱਤੇ ਵੀਡੀਓ ਬਣਾਈਆਂ, ਹਨਾ। ਕਮਲ ਕੌਰ ਏਦਾਂ, ਕਮਲ ਕੌਰ ਗੰਦੀ ਸੀਗੀ, ਕਮਲ ਕੌਰ ਫਲਾਣਾ, ਕਮਲ ਕੌਰ ਢਿਮਕਾਣਾ, ਲੌਲਾ, ਸਾਨੂੰ ਸਭ ਕੁਝ ਬੋਲਿਆ, ਜਿੰਨਾ ਜਿੰਨਾ ਨੇ ਬੋਲਣਾ ਸੀਗਾ, ਜਿਹਨਾਂ ਜਿੰਨਾ ਦਿਲ ਕੀਤਾ ਬੋਲਣ ਦਾ ਬੋਲਿਆ, ਉਹਨਾਂ ਸਾਰਿਆਂ ਨੇ ਮਜ਼ੇ ਲਵੋ। ਮੈਂ ਕਿਸੇ ਨੂੰ ਆਬਜੈਕਸ਼ਨ ਨਹੀਂ ਕਰ ਰਹੀ, ਪਰ ਇਸ ਕੁੱਤੇ ਨੇ ਕੀ ਕੀਤਾ, ਬੜਾ ਛੋਟਾ ਜਿਹਾ ਸ਼ਾਰਟ ਪਾਇਆ, ਅੱਤ ਦਾ ਅੰਤ, ਵਾਹ, ਅੱਤ ਦਾ ਅੰਤ ਬਣਾਤਾ ਇਹਨੇ। ਅੱਧ ਕੁ ਤੋਂ ਟਿੱਪੀ ਪਾਤੀ, ਬਸ ਬਣਾ ਕੇ ਇੰਨੀ ਗੱਲ ਕਹਿ ਕੇ ਚੱਲ ਮੇਰੇ ਭਾਈ, ਉਹ ਤੁਰਦੀ ਫਿਰਦੀ ਬਣੀ। ਕਿਉਂ? ਕਿਉਂਕਿ ਇਹਨੂੰ ਇਹ ਸੀਗਾ ਕਿ ਹਾਂ ਵੀ ਜੇ ਮੈਂ ਇਹ ਵੀ ਸ਼ਾਰਟ ਨਾ ਪਾਇਆ ਤੇ ਲੋਕਾਂ ਨੇ ਕਹਿਣਾ ਹਾਂ ਇਹ ਗਲਤ ਹੈ, ਇਹਨੇ ਬੋਲਿਆ ਕਿਉਂ ਨਹੀਂ ਕਮਲ ਕੌਰ ਦੇ ਉੱਤੇ, ਹੈ ਨਾ? ਕਮਲ ਕੌਰ ਦਾ ਜਿਹੜਾ ਕਾਂਡ ਹੋਇਆ ਉਹ ਤੇ ਬੋਲਿਆ ਕਿਉਂ ਨਹੀਂ ਇਹਨੇ? ਉਹ ਲੋਕਾਂ ਦੀਆਂ ਗੱਲਾਂ ਤੋਂ ਬਚਣ ਵਾਸਤੇ ਇਹਨੇ ਸ਼ਾਰਟ ਪਾ ਦਿੱਤਾ। ਮਗਰ ਤੁਹਾਨੂੰ ਪਤਾ ਮੈਂ ਤੇ ਹਰਾਮਣ, ਮੈਂ ਤੇ ਇਹਦੀ ਗਾਂਡ ਮਾਰਨ ਵਾਸਤੇ ਆਈ ਹੋਈ ਹਾਂ ਦੁਨੀਆ ਦੇ ਉੱਤੇ। ਇਹਦੀ ਮੈਂ ਤੁਹਾਨੂੰ ਕਲਿੱਪ ਦਿਖਾਣੀ, ਪਹਿਲਾਂ ਕਲਿੱਪ ਦੇਖੋ।
ਪੈਗ ਨਹੀਂ ਲਵਾਇਆ ਇਹਨੂੰ। ਤੇ ਕਹਿੰਦਾ ਕਿ ਮੈਂ ਨਹੀਂ ਬਣਾਉਣੀ ਹੁਣ, ਵਿੱਕੀ ਹੈਗਾ ਨਾ ਤੇਰੇ ਕੋਲ। ਜੱਸੀ ਮੇਰੇ ਨਾਲ ਗੁੱਸੇ ਹੋਇਆ ਹੋਇਆ, ਕਹਿੰਦਾ ਕਿ ਮੈਂ ਤੇਰੀ ਹੁਣ ਕੋਈ ਵੀਡੀਓ ਨਹੀਂ ਬਣਾਉਣੀ ਨਾ, ਹੂੰ ਹਾਂ ਕੁਝ ਨਹੀਂ ਕਰਨਾ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਤੂੰ ਦਾਰੂ ਪੀਣਾ ਵਾ, ਮੈਂ ਤੇਰੇ ਚੱਕਰ 'ਚ ਮੈਂ ਭੈਣ ਭਰਾਵਾਂ ਫੋਟੋ ਬਣਵਾ ਲਾਂਗੀ ਆਪਣੀ। ਨਾ ਹੁਣ ਨਾ ਬਣਾ, ਵਿੱਕੀ ਤਾਂ ਹੈਗਾ ਨਾ, ਉਹ ਤਾਂ ਬਣਾਊਗਾ। ਸੀ ਨਹੀਂ ਦੋਸਤ।
ਕਿਆ ਤੁਸੀਂ ਇਹ ਉਹਦੀਆਂ ਵੀਡੀਓ ਲਾਈਕ ਕਰਦੀ ਆ, ਹੈਂ? ਉਹਦੀ ਵੀਡੀਓ ਨੂੰ ਲਾਈਕ ਕੀਤਾ ਤੇ ਤੁਹਾਨੂੰ ਪਤਾ ਹੈ ਅਸੀਂ ਵੀਡੀਓ ਉਹਦੀ ਹੀ ਲਾਈਕ ਕਰਦੇ ਹਾਂ ਜਿਹੜੇ ਸਾਨੂੰ ਪਸੰਦ ਹੋਣ ਕੈਰੈਕਟਰ, ਹੈ ਨਾ, ਜਾਂ ਜਿਹਦੀਆਂ ਗੱਲਾਂ ਸਾਨੂੰ ਅੱਛੀਆਂ ਲੱਗਣ ਜਾਂ ਜਿਹਦਾ ਕੰਮ ਸਾਨੂੰ ਵਧੀਆ ਲੱਗੇ, ਕੋਈ ਵੀ ਕਹਿ ਲਓ, ਸਮਥਿੰਗ ਲਾਈਕ that, ਜੋ ਵੀ ਹੋਵੇ, ਤੁਸੀਂ ਜੋ ਵੀ ਬੋਲਣਾ ਸੋਚਣਾ ਚਾਹੋ, ਅਸੀਂ ਉਹਦੀਆਂ ਹੀ ਵੀਡੀਓ ਲਾਈਕ ਕਰਦੇ ਹਾਂ ਜਿਹੜੀਆਂ ਅਸੀਂ ਆਪਣੇ ਆਪ ਨਾਲ ਰਿਲੇਟ ਕਰਦੇ ਹਾਂ। ਜੇ ਮੰਨ ਲਾ ਮੈਨੂੰ ਸੈਕਸ ਦਾ ਮਜ਼ਾ ਆਉਂਦਾ ਤੇ ਮੈਂ ਸੈਕਸ ਵਾਲੀ ਵੀਡੀਓ ਪਸੰਦ ਕਰਾਂਗੀ। ਜੇ ਮੈਨੂੰ ਸੋਸ਼ਲ ਵਰਕਰ ਪਸੰਦ ਆ ਤਾਂ ਮੈਂ ਸੋਸ਼ਲ ਵਰਕਰ ਵਾਲੀ ਵੀਡੀਓ ਹੀ ਲਾਈਕ ਕਰਾਂਗੀ। ਜਿਹੜੀ ਜਿਹੜੀਆਂ ਵਧੀਆ ਲੱਗਦੀਆਂ ਨੇ ਸਾਨੂੰ। ਇਹਨੂੰ ਕਮਲ ਕੌਰ ਵਧੀਆ ਲੱਗਦੀ ਸੀ, ਇਹਨੂੰ ਕਮਲ ਕੌਰ ਦਾ ਫੁੱਦਾ ਬੜਾ ਵਧੀਆ ਲੱਗਦਾ ਸੀਗਾ, ਉਹਦਾ ਵੱਡਾ ਵੱਡਾ ਮੰਮਾ ਨੂੰ ਮੂੰਹ ਵਿੱਚ ਪਾਉਣ ਨੂੰ ਬੜਾ ਵਧੀਆ ਲੱਗਦਾ ਸੀਗਾ। ਉਹਦਾ ਫੁੱਦੇ ਦਾ ਪਾਣੀ ਪੀਂਦੀ ਰਹੀ ਆ ਥੱਲੇ ਘੁੱਟ ਘੁੱਟ ਕੇ, ਆਜੂ ਪੇ ਲਾਓ ਲਾ ਕੇ ਨਾ, ਉਹ ਚੱਪਾ ਜਿਹਾ ਬਣਾ ਕੇ ਤੇ ਉਹ ਨਾ ਪੀਂਦੀ ਰਹੀ ਆ ਥੱਲੇ ਹੱਥ ਲਾ ਕੇ, ਹਾਂ, ਮੂੰਹ ਲਾ ਕੇ ਹੱਥ ਰੱਖ ਕੇ ਨਾ ਉੱਦਾਂ ਪੀਂਦੀ ਰਹੀ ਆ। ਕਈ ਵਾਰ ਮੂੰਹ ਵਿੱਚ ਵੜ ਕੇ ਨਾ ਉਹਦੇ ਭੂਸੇ ਦੇ ਅੰਦਰ ਤੇ ਫਿਰ ਪੀਂਦੀ ਰਹੀ ਆ। ਇਸ ਕਰਕੇ ਇਹਨੇ ਉਹਦੇ ਤੇ ਕੋਈ ਵੀਡੀਓ ਨਹੀਂ ਬਣਾਈ। ਤਕਰੀਬਨ ਸਾਰਿਆਂ ਨੇ ਬਣਾਈਆਂ, ਕਈਆਂ ਨੇ ਦੋ ਦੋ ਤਿੰਨ ਤਿੰਨ ਵੀਡੀਓ ਬਣਾਤੀਆਂ ਸੀ ਕਮਲ ਕੌਰ ਦੇ ਉੱਤੇ, ਕਿਉਂਕਿ ਹੌਟ ਟੌਪਿਕ ਸੀਗਾ, ਵਧੀਆ ਵਿਊਜ਼ ਮੇਟ ਹੋ ਰਹੇ ਸੀਗੇ। ਤੇ ਮੈਂ ਉਹਨਾਂ ਚੋਂ ਆਉਂਦੀ ਹਾਂ ਜਿਹੜੀ ਕਿਸੇ ਦੀ ਮੌਤ ਤੋਂ ਪੈਸਾ ਨਹੀਂ ਕਮਾਉਣਾ ਜਾਣਦੀ, ਜਿਹੜੀ ਕਿ ਹਾਂ ਵੀ ਲਾਈਕ ਤੁਸੀਂ ਕਹਿ ਸਕਦੇ ਹੋ ਕਿ ਹਾਂ ਵੀ ਮੈਨੂੰ ਪਸੰਦ ਹੈ। ਜੇ ਤੁਸੀਂ ਮੈਨੂੰ ਕਹੋ ਕਿ ਹਾਂ ਵੀ ਮੈਂ ਗੰਦੀ ਹਾਂ, ਮੈਂ ਘਟੀਆ ਹਾਂ, ਮੈਂ ਵੀ ਉਹਦੇ ਕਮਲ ਕੌਰ ਵਰਗੀ ਹਾਂ, ਤਾਂ ਮੈਂ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆ ਬੋਲਣ ਵਿੱਚ, ਮੈਨੂੰ ਕੋਈ ਹਰਜ ਨਹੀਂ ਆ। ਕਈ ਕੁੱਤੇ ਬਿੱਲੇ ਆਣ ਕੇ ਨਾ ਕਮੈਂਟ ਕਰਕੇ ਕਹਿੰਦੇ ਨੇ ਕਿ ਇਹ ਇਟਲੀ ਵਾਲੇ ਤੋਂ ਜ਼ਿਆਦਾ ਇੰਸਪਾਇਰ ਹੋ ਗਈ ਹੈ, ਇਟਲੀ ਵਾਲੇ ਨੂੰ ਆਪਣਾ ਦੇਵਤਾ ਬਣ ਕੇ ਬੈਠੀ ਹੋਈ ਹੈ, ਉਹਦੀ ਚੇਲੀ ਹੈ ਇਹ। ਹਾਂ, ਮੈਂ ਹੈਗੀ ਆ। ਹਾਂ, ਮੈਂ ਕਲੀਅਰ ਕੱਟ ਕਹਿੰਦੀ ਆ, ਮੈਂ ਇਟਲੀ ਵਾਲੇ ਦੇ ਲੰਨ ਨਾਲ ਪੀਂਘਾਂ ਪਾ ਕੇ ਉਹਦੇ ਲੰਨ ਤੇ ਪੀਂਘਾਂ ਝੂਟਦੀ ਆ, ਉਹ ਵਧੀਆ ਝੂਟੇ ਦਿੰਦਾ। ਤੁਹਾਨੂੰ ਨਹੀਂ ਯਕੀਨ, ਤੁਸੀਂ ਇੱਕ ਵਾਰੀ ਇਟਲੀ ਵਾਲੇ ਨੂੰ ਮਾੜਾ ਜਿਹਾ ਕੁਝ ਬੋਲ ਕੇ ਦੇਖੋ, ਦੇਖੋ ਕਿਵੇਂ ਤੁਹਾਨੂੰ ਥੱਲੇ ਉੱਪਰ ਤੱਕ ਝੂਟੇ ਦਿੰਦਾ ਵਾ, ਤੁਹਾਡੇ ਘੂਸੇ ਪਾੜ ਕੇ ਖੋਲ ਕੇ ਰੱਖ ਦੂਗਾ। ਤੇ ਸੇਮ ਮੈਂ ਵੀ ਖੋਲਦੀ ਪਈ ਆ। ਉਹ ਮੁੰਡਾ ਹੋ ਕੇ ਖੋਲ ਰਿਹਾ, ਮੈਂ ਕੁੜੀ ਹੋ ਕੇ ਕੁੜੀਆਂ ਦੇ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ ਨਾ, ਜਿਹੜੀਆਂ ਹਾਂ, ਜਿਹੜਾ ਜਿਹੜੀਆਂ ਮੁੰਡੇ ਬੋਲਣ ਲੱਗੇ ਡਰਦੇ ਨੇ ਤੇ ਮੈਂ ਉਹ ਬੋਲਦੀ ਹਾਂ। ਹਾਂ, ਮੈਨੂੰ ਕੋਈ ਸ਼ਰਮ ਨਹੀਂ ਹੈਗੀ ਇਸ ਗੱਲ ਵਿੱਚ ਕਹਿਣ ਦੇ ਵਿੱਚ ਕਿ ਹਾਂ ਵੀ ਸਾਡੇ ਸਰੀਰ ਦੇ ਜਿਹੜੇ ਅੰਗ ਲੱਗੇ ਨੇ, ਉਹਨਾਂ ਨੂੰ ਡਿਸਕ੍ਰਾਈਬ ਨਹੀਂ ਕੀਤਾ ਜਾ ਰਿਹਾ ਲੋਕਾਂ ਸਾਹਮਣੇ ਕਿ ਹਾਂ ਵੀ ਸਾਡੇ ਸਰੀਰ ਦੇ ਅੰਗ ਕਿੱਦਾਂ ਦੇ ਨੇ, ਉਹਨਾਂ ਦੀ ਬਣਾਵਟ ਕਿੱਦਾਂ ਦੀ ਹੈ। ਤੇ ਉਹਨਾਂ ਦੀ ਬਣਾਵਟ ਮੈਂ ਲੋਕਾਂ ਸਾਹਮਣੇ ਦੱਸਦੀ ਪਈ ਕਿ ਇਹਨਾਂ ਦੇ ਅੰਦਰ ਕਿੱਦਾਂ ਦੇ ਕੀੜੇ ਨੇ ਤੇ ਉਹਨਾਂ ਨੂੰ ਕੀੜੇ ਨੂੰ ਕਿੱਦਾਂ ਕੱਢਿਆ ਜਾਂਦਾ। ਮੈਂ ਏਦਾਂ, ਹੈਂ, ਮੈਂ ਉਹਨਾਂ ਦੇ ਕੀੜਿਆਂ ਨੂੰ ਕੱਢਣਾ ਜਾਣਦੀ ਹਾਂ, ਇਸੇ ਕਰਕੇ ਮੈਂ ਉਹਨਾਂ ਦੇ ਕੀੜੇ ਕੱਢਦੀ ਹਾਂ, ਹੌਲੀ ਹੌਲੀ ਕੱਢਦੀ ਹਾਂ। ਕਈਆਂ ਤੇ ਨਿਕਲ ਵੀ ਚੁੱਕੇ ਨੇ, ਕਈਆਂ ਤੇ ਹੋ ਗਈਆਂ ਸ਼ਾਂਤ। ਤੇ ਇੱਕ ਗੱਲ ਹੋਰ, ਇਹਨੇ ਨਾ ਦੀਪ ਮੁੱਠੇ ਉੱਤੇ ਨਾ ਵੀਡੀਓ ਬਣਾਈ, ਦੀਪ ਮੁੱਠੇ ਉੱਤੇ, ਦੀਪ ਮਠਾਊ, ਹਾਂ, ਉਹ ਤੇ ਵੀਡੀਓ ਬਣਾਈ ਤੇ ਤੈਨੂੰ ਕਿਸੇ ਨੇ ਕਮੈਂਟ ਕੀਤਾ ਆ, ਪੜ੍ਹ ਲਿਓ ਮਾੜਾ ਜਿਹਾ, ਠੀਕ ਹੈ। ਤੇ ਉਸ ਤੋਂ ਬਾਅਦ ਉਹਨੂੰ ਇਹ ਰਿਪਲਾਈ ਕਰਕੇ ਕੀ ਕਹਿੰਦੀ ਪਈ ਆ, ਹਾਂ, ਵਧੀਆ ਹੁੰਦਾ, ਇਹ ਜਾਂਦਾ ਜਾ ਕੇ ਤੇ ਉਹਦਾ ਆਪਣੀ ਕੁੜੀ ਚੱਕ ਕੇ ਲਿਆਂਦਾ ਤੇ ਉਹਨੂੰ ਕਹਿੰਦਾ ਕਿ ਹਾਂ ਵੀ ਤੇ ਤੇਰਾ ਦਿਲ ਕੀਤਾ ਤੇ ਆ ਜਾਈਂ, ਨਹੀਂ ਕੀਤਾ ਨਾ ਆਈਂ, ਆ ਜੀਂ ਬੱਸੇ ਚੜ੍ਹ ਕੇ, ਫਿਰ ਦੇਖ ਕਿਤੇ ਚੀਕਾਂ ਪੈਂਦੀਆਂ ਇਹਦੀਆਂ, ਹਨਾ। ਹਰਾਮਦੀਏ, ਕੁੱਤੀਏ, ਕਿੱਡੀ ਘਟੀਆ ਮੈਂਟੈਲਿਟੀ ਦੀ ਔਰਤ ਆ, ਗਸਤੀ ਮਾਂ ਦੀਏ ਬੱਚੀਏ, ਰੰਡੀ ਏ, ਕਿਸੇ ਚੱਕਲੇ ਤੇ ਬਹਿ ਕੇ 2-2 ਰੁਪਏ ਦੇ ਚੂਪੇ ਲਾਣ ਵਾਲੀ ਏ, ਤੇਰੀ ਏਡੀ ਘਟੀਆ ਮੈਂਟੈਲਿਟੀ ਆ। ਰੱਬ ਕਰੇ ਤੇਰੇ ਮੁੰਡੇ ਨੂੰ, ਤੇਰੇ ਬੱਚੇ ਨੂੰ, ਤੇਰੀ ਕੁੜੀ ਨੂੰ ਤੇਰਾ ਖਸਮ ਖੋਹ ਕੇ ਲੈ ਜਾਵੇ, ਖੋਹ ਕੇ ਲੈ ਜਾਵੇ। ਤੇ ਤੈਨੂੰ ਕਹਵੇ ਕਿ ਤੂੰ ਮਾਂ ਚੋਦਾ ਜਿੱਥੇ ਮਰਜ਼ੀ ਫੁੱਟਾਂ ਮਰਾ ਜਾ ਕੇ, ਜੀਬੀ ਰੋਡ ਤੇ ਬੈਠ, ਜਾ ਕੇ ਹੀਰਾ ਮੰਡੀ ਬੈਠ, ਮੇਰੇ ਭਾ ਦੀ ਤੂੰ ਗਲੀਆਂ ਚੌਂਕ ਦੇ ਵਿੱਚ ਬੈਠ ਕੇ 2-2 ਰੁਪਏ ਦੇ ਚੂਪੇ ਲਾ, ਫੁੱਤੀ ਦੇ, 1 ਰੁਪਏ ਚ ਫੁੱਤੀ ਦੇ, ਜੋ ਮਰਜ਼ੀ ਕਰ। ਤੂੰ ਸੁਣਾ, ਤੇਰੇ ਦਿਲ ਤੇ ਕੀ ਬੀਤੂਗੀ ਉਸ ਵੇਲੇ?
ये बड़ी अच्छी बात कही आप।
ਉਹ ਤੁਸੀਂ ਐਡੀ ਗੰਦੀ ਮੈਂਟੈਲਿਟੀ ਦੀਆਂ ਔਰਤਾਂ, ਘਰ ਜੋੜਨਾ ਨਹੀਂ, ਤੁਸੀਂ ਘਰ ਤੋੜਨਾ ਜਾਣਦੀਆਂ ਹੋ। ਠੀਕ ਹੈ, ਤੁਸੀਂ ਉਹਨਾਂ ਗਸਤੀਆਂ ਵਿੱਚੋਂ ਆਉਂਦੀਆਂ ਹੋ ਜਿਨ੍ਹਾਂ ਨੂੰ ਸਿਰਫ ਭਾਂਤ ਭਾਂਤ ਦੇ ਲੁੱਲੇ ਲੈਣੇ ਪਸੰਦ ਨੇ। ਠੀਕ ਹੈ, ਜੇ ਉਹ ਕੁੜੀ ਨਾਲ ਮੁੰਡੇ ਆਪਣੀ ਘਰ ਵਾਲੀ ਨੂੰ ਲੈ ਕੇ ਆ ਗਿਆ, ਠੀਕ ਹੈ, ਉਹ ਉਹਦੀ ਮਰਜ਼ੀ ਆ, ਠੀਕ ਹੈ, ਉਹ ਵੱਖ ਹੋ ਕੇ ਰਹਿਣਾ ਚਾਹੁੰਦੀ ਹੈ, ਉਹ ਵੱਖ ਹੋ ਕੇ ਰਹਿਣਾ ਚਾਹੁੰਦੇ ਆ, ਉਹ ਉਹਨਾਂ ਦੇ ਘਰ ਦੇ ਮਸਲਾ ਵਾ, ਠੀਕ ਹੈ। ਜੇ ਕਰ ਤੂੰ ਇਹ ਮੈਂਟੈਲਿਟੀ ਰੱਖਦੀ ਆ ਨਾ, ਗੰਦੀ ਮੈਂਟੈਲਿਟੀ ਦੀ ਸੋਚ ਦੀ ਮਾਲਕ ਹੈਗੀ ਆ ਨਾ, ਤਾਂ ਰੱਬ ਕਰੇ ਤੇਰੇ ਨਾਲ ਏਦਾਂ ਹੀ ਹੋਵੇ ਜਿਵੇਂ ਮੈਂ ਤੈਨੂੰ ਕਿਹਾ ਵਾ। ਤੇ ਜੇ ਤੂੰ ਵਿਆਹੀ ਨਹੀਂ ਹੈਗੀ, ਜੇ ਤੂੰ ਕੁਆਰੀ ਹੈ, ਜੇ ਤੂੰ ਕੁਆਰੀ ਹੋ ਕੇ ਵੀ ਫੁੱਦਾ ਮਰਵਾ ਰਹੀ ਹੈ ਨਾ ਹਰਪ੍ਰੀਤ ਲੋੜੇ ਕੋਲੋਂ, ਹੈਨਾ, ਤੇ ਹਰਪ੍ਰੀਤ ਲੋੜਾ ਤੈਨੂੰ ਇੱਕ ਬੱਚਾ ਦੇ ਕੇ ਚਲਿਆ ਜਾਵੇ, ਤੇ ਫਿਰ ਮੈਂ ਦੇਖਦੀ ਹਾਂ ਕਿ ਤੂੰ ਬੱਚਾ ਕਿੱਦਾਂ ਸਾਂਭਦੀ ਹੈ ਬਿਨਾਂ ਹਰਪ੍ਰੀਤ ਲੋੜੇ ਤੋਂ। ਤੇ ਹਰਪ੍ਰੀਤ ਕਹੇ ਕਿ ਨਾ, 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 ਮੈਂ ਤੇਰੀ ਫੁੱਤੀ ਦਾ ਹੁਣ ਫਗਵਾੜਾ ਬਣ ਗਿਆ ਵਾ, ਮੈਂ ਹੁਣ ਤੇਰੀ ਫੁੱਤੀ ਨਹੀਂ ਮਾਰ ਸਕਦਾ, ਇਸ ਕਰਕੇ ਤੂੰ ਕਿਸੇ ਹੋਰ ਕੋਲੇ ਜਾ। ਫਿਰ ਤੂੰ ਜਾਵੇਂ ਜੱਟ ਬਾਬੇ ਕੋਲੇ ਫੁੱਤਾ ਮਰਵਾਉਣ। ਜੱਟ ਬਾਬੇ ਨੂੰ ਕਵੇਂ, ਜੱਟ ਬਾਬਾ ਮੇਰੇ ਬੱਚੇ ਨੂੰ ਅਡਾਪਟ ਕਰ, ਕਿਉਂਕਿ ਇਹਦਾ ਬਾਪ ਤੂੰ ਹੈ, ਅਸਲੀ ਬਾਪ ਤੂੰ ਹੈ, ਕਿਉਂਕਿ ਕਦੀ ਕਦਾਈ ਤੂੰ ਉਹਦੇ ਕੋਲੇ ਫੁੱਤੀ ਮਰਵਾਈ ਹੋਈ ਹੈ। ਹਾਂ, ਇਸ ਕਰਕੇ ਤੇ ਉਹ ਵੀ ਕਹੇ ਕਿ ਤੂੰ ਦਫਾ ਹੋ ਨੀ ਗਸਤੀਏ, ਪਤਾ ਨਹੀਂ ਕਿੱਥੋਂ ਕਿੱਥੋਂ ਫੁੱਦਾ ਮਰਵਾ ਕੇ ਤੇ ਮੇਰੇ ਗਲ ਸਿਆਪਾ ਪਾਉਣ ਲੱਗੀ ਹੈ। ਤੇ ਫੇਰ ਤੇਰੇ ਨਾਲ ਕੀ ਬਣੇਗਾ? ਗੰਦੀ ਸੋਚ ਦੀ ਮਾਲਕ ਅਮਰਤਾ ਵਰਗੀਆਂ, ਉਹ ਰਿਐਕਸ਼ਨ ਵਰਗੀਆਂ। ਮੈਂ ਤੁਹਾਡੇ ਤੋਂ ਇਸੇ ਗੱਲ ਤੋਂ ਮੱਚਦੀ ਹਾਂ, ਤੁਸੀਂ ਭਾਂਤ ਭਾਂਤ ਦੇ ਲੁੱਲਿਆਂ ਦਾ ਨਾ ਪੀਂਘਾਂ ਪਾ ਕੇ ਬੈਠੀ ਦੀਆਂ ਹੋ। ਕਦੀ ਹਰਪ੍ਰੀਤ ਦੇ, ਕਦੇ ਜੱਟ ਬਾਬੇ ਦੇ, ਕਦੇ ਮਾਲਵਾ ਦੇ, ਕਦੇ ਲੋੜੇ ਦੇ, ਕਦੇ ਲਸਣ ਦੇ, ਕਦੇ ਕੂਸੇ ਦੇ, ਬੱਟੇ ਦੇ, ਜਿਹਦੇ ਮਰਜ਼ੀ ਜਿਹੜਾ ਲੰਨ ਤੁਹਾਨੂੰ ਪਸੰਦ ਆਏ ਨਾ, ਤੁਸੀਂ ਲੰਨ ਦੇਖਦੇ ਹੋ। ਜਦ ਤੁਹਾਡੇ ਨਜ਼ਰ ਬੰਦੇ ਦੀ ਪਰਸਨੈਲਿਟੀ, ਕੁੜੀਆਂ ਪਰਸਨੈਲਿਟੀ ਦੇਖਦੇ ਨਾ ਬੰਦੇ ਦੀ, ਆਹ ਪਰਸਨੈਲਿਟੀ ਇੰਨੀ ਘੈਂਟ ਆ ਨਾ, ਬੋਡੀ ਸਟਰਕਚਰ ਵਗੈਰਾ, ਫੇਸ ਵੈਲਿਊ ਨਾ, ਬੰਦੇ ਉਹ ਦੇਖਦੀਆਂ ਕੁੜੀਆਂ। ਤੇ ਤੇਰੇ ਵਰਗੀਆਂ ਗਸਤੀਆਂ ਨਾ ਬਸ ਜਿੱਪ ਲਾ ਕੇ ਦੇਖਦੀਆਂ, ਧਿਆਨ ਮਾਰੇ ਲੁੱਲਾ ਬਾਹਰ ਨੂੰ ਦਿਖਦਾ ਪਿਆ, ਮੋਟਾ ਹੈਗਾ ਕਿ ਨਹੀਂ ਹੈਗਾ, ਤਗੜਾ ਹੈਗਾ ਕਿ ਨਹੀਂ ਹੈਗਾ, ਚੀਕਾਂ ਕਢਾਊਗਾ ਕਿ ਨਹੀਂ ਕਢਾਊਗਾ ਹੈਗਾ। ਤੁਸੀਂ ਉਹਨਾਂ ਚੋਂ ਆਉਂਦੀਆਂ ਹੋ, ਤੁਸੀਂ ਲੁੱਲੇ ਦੇਖ ਕੇ ਬਸ ਬੁੰਦ ਹੋ ਜਾਂਦੀਆਂ ਹੋ।
ਹਰ ਜੋ ਤੁਹਾਡੀ ਗਾਂਡ ਮਾਰਾਂਗੀ ਟਿਕਾ ਕੇ। ਮੈਂ ਨਾ ਕੁਝ ਕਰ ਰਹੀ ਹਾਂ, ਮੈਂ ਕੁਝ ਲੰਬਾ ਪਲਾਨ ਕਰ ਰਹੀ ਹਾਂ ਤੁਹਾਡੇ ਸਾਰਿਆਂ ਵਾਸਤੇ ਨਾ, ਲੰਬਾ ਪਲਾਨ ਕਰ ਰਹੀ ਹਾਂ ਇੱਕ, ਕਹਿੰਦੇ ਨੂੰ ਮਲਟੀ ਸਟਾਰ ਵੀਡੀਓ ਬਣਾਵਾਂਗੀ। ਤੁਹਾਡੇ ਜਿਹੜੇ ਸਟਾਰ ਬਣੇ ਬੈਠੇ ਨੇ ਨਾ, ਮਲਟੀ ਸਟਾਰ ਵੀਡੀਓ ਬਣਾਵਾਂਗੀ ਵਧੀਆ ਸਾਰੀ, ਹਨਾ, ਲੌਂਗ ਵੀਡੀਓ ਬਣਾਵਾਂਗੀ, ਉਹਦੇ ਵਿੱਚ ਤੁਹਾਡੀ ਗਾਂਡ ਮਾਰਾਂਗੇ ਟਿਕਾ ਕੇ। ਕੱਲੇ ਕੱਲੇ ਦਿਓ, ਵੇਟ ਕਰਿਓ, just wait and watch baby. ਹਾਂ, ਆਪਣੇ ਫੁੱਤੇ ਨੂੰ ਨਾ ਬਰਨੋਲ ਲਾ ਲਈ ਹੁਣ, ਕਿਉਂਕਿ ਫੁੱਤੇ ਤੁਹਾਡੇ ਨਾ ਮੈਂ ਕਾਫੀ ਟਾਈਮ ਤੋਂ ਮਾਰਦੀ ਆ ਰਹੀ ਹਾਂ, ਤਾਂ ਉਹ ਥੋੜੀ ਨਾ ਜਲ ਗਈ ਹੋਈ ਹੈ, ਹਨਾ, ਤੇ ਉਹ ਚੀਸਾਂ ਪੈਂਦੀਆਂ ਹੋਣੀਆਂ, ਥੋੜੀ ਬਰਨੋਲ ਲਾ ਲਈ। ਓਕੇ ਜੀ, ਟਾਟਾ, ਬਾਏ ਬਾਏ, ਲਵ you ਸਾਰਿਆਂ ਨੂੰ। ਮਿਲਦੇ ਤੁਹਾਨੂੰ ਅਗਲੀ ਵੀਡੀਓ ਵਿੱਚ।